Rana Ranbir ਜੀ, ਜਿਨ੍ਹਾਂ ਨੂੰ ਅੱਗੇ ਅਸੀਂ ਦੇਖਿਆ ਹੋਇਆ ਸੀ ਪਰ ਬਹੁਤ ਡੀਪਲੀ ਸੁਣਿਆ ਨਹੀਂ ਸੀ, ਉਹਨਾਂ ਨੇ ਅੱਜ ਜਿਹੜਾ ਫਰਕ ਹੈ, ਜਿਹੜਾ ਪੁਰਾਣਾ ਯਾਨੀ ਕਿ ਪੰਜਾਹ ਸਾਲ ਪਹਿਲਾਂ ਤੇ ਅੱਜ ਦੀ, ਦੋਨਾਂ ਦੀ ਕਲੈਰਿਟੀ ਕੀਤੀ।
Rana Ranbir ਜੀ ਦਾ ਛੇਵਾਂ ਮਾਸਟਰ ਜੀ ਸ਼ੋਅ ਸੀਗਾ, ਬਹੁਤ ਮਜ਼ਾ ਆਇਆ। ਲਾਈਵ ਸ਼ੋਅ ਥੀਏਟਰ ਲੋਕੀ ਭੁੱਲ ਚੁੱਕੇ ਨੇ, ਸਮਝਦੇ ਕਿ ਬੋਰਿੰਗ ਹੁੰਦਾ। ਮੈਨੂੰ ਵੀ ਲੱਗਦਾ ਸੀਗਾ, ਬਟ ਅੱਜ ਸ਼ੋਅ ਵੇਖ ਕੇ ਬਹੁਤ ਚੰਗਾ ਲੱਗਿਆ।
ਜੇ ਇੱਦਾਂ ਦੇ ਚਾਹੀਦੇ ਪ੍ਰੋਗਰਾਮ ਹੋਣੇ, ਫਿਰ ਹੀ ਬੱਚਿਆਂ ਨੂੰ ਅੱਗੋਂ ਸਿੱਖਿਆ ਮਿਲਦੀ ਹੈ। ਬਹੁਤ ਵਧੀਆ ਲੱਗਿਆ। ਰਾਣਾ ਜੀ ਤਾਂ ਬਹੁਤ ਵਧੀਆ ਪ੍ਰੋਗਰਾਮ ਕਰਦੇ ਆ ਵੈਸੇ ਵੀ।
ਰਾਣੇ ਰਣਬੀਰ ਵਰਗੇ ਕਲਾਕਾਰ ਜਿਹੜੇ ਬਹੁਪੱਖੀ ਆ, ਜਿਹੜੇ ਕੱਲੀਆਂ ਫਿਲਮਾਂ, ਜਿਹੜੇ ਕੱਲੇ ਡੀਵੀਡੀ, ਜਿਹੜੇ ਕੱਲੇ ਸੀਡੀ, ਇਹਨਾਂ ਵਾਲੇ ਨਹੀਂ, ਜਿਹੜੇ ਕਿ ਇਸ ਥਾਂ ਦੇ ਉੱਤੇ ਖੜ ਕੇ ਜਿੱਥੇ ਇੱਕ ਰੀਅਲ ਲਾਈਫ ਹੁੰਦੀ ਹੈ, ਇੱਕ ਰੀਅਲ ਲਾਈਫ ਹੁੰਦੀ ਆ, ਇਹ ਰੀਅਲ ਲਾਈਫ ਦੀ ਗੱਲ ਹੈ, ਇਹਦੇ ਵਿੱਚ ਕੋਈ ਕੱਟ ਨਹੀਂ ਹੈਗਾ। ਤੇ ਇਹਨਾਂ ਨੇ ਜੋ ਬੰਦੇ ਬਣੋ ਬੰਦੇ ਨਾਟਕ ਦੇ ਵਿੱਚ ਇੱਥੇ ਮੈਂ ਕਹਿੰਦਾ ਵੀ ਕੁਰਬਲ ਕੁਰਬਲ ਕਰਦਾ ਕੱਟ ਸੀਗਾ ਤੇ ਕਮਾਲ ਕਰਤੀ ਆ।
ਬਹੁਤ ਸੋਹਣਾ ਪਲੇ ਸੀਗਾ, ਮਤਲਬ ਅਨਐਕਸਪੈਕਟਿਡ ਸੀਗਾ ਕਿ ਇੱਕ ਬੰਦਾ ਇੰਨੇ ਕਿਰਦਾਰ ਪਲੇ ਕਰ ਸਕਦਾ। ਨਾਲੇ ਸਭ ਤੋਂ ਵੱਡਾ ਜਿਹੜਾ ਮੈਸੇਜ ਆ, ਅੱਜ ਕੱਲ੍ਹ ਲੋਕੀ ਬਿਜ਼ੀ ਨੇ, ਆਪਣੀ ਫੈਮਿਲੀ ਨੂੰ ਟਾਈਮ ਨਹੀਂ ਦੇ ਰਹੇ, ਆਪਣੇ ਬੱਚਿਆਂ ਨੂੰ ਟਾਈਮ ਨਹੀਂ ਦੇ ਰਹੇ। ਸੋ ਇਸ ਪਲੇ ਦੇ ਥਰੂ ਉਹਨਾਂ ਨੇ ਜਿਹੜਾ ਮੈਸੇਜ ਕਨਵੇ ਕੀਤਾ।
ਪਹਿਲੀ ਵਾਰੀ ਦੇਖਿਆ ਇਹਨੂੰ, ਮਿਲਿਆ ਨਾ ਬੀਐਡ ਕਰਦੇ ਨੂੰ, ਫਿਰ ਤੂੰ ਐਂ ਦੇਖ ਲੈ ਵੀ ਮੈਂ ਇਹਨੂੰ ਜਿੱਥੇ ਵੀ, ਚੱਲ ਛੱਡ ਯਾਰ।
ਦੱਸੋ।
ਨਹੀਂ, ਮੈਂ ਨਾ ਜਿੱਥੇ ਵੀ ਕਰਮਜੀਤ ਨੂੰ ਐ ਦੇਖਣਾ, ਮਤਲਬ ਜਿਵੇਂ, ਚੱਲ ਛੱਡ ਯਾਰ।
ਮੈਨੂੰ ਦੱਸ ਦੋ ਹੁਣ, ਦੱਸੋ।
ਉਹ ਨਹੀਂ,
ਉਹ ਮੈਂ ਦੂਰੋਂ ਆਇਆ, ਦੱਸੋ ਹੁਣ।
ਅਹ, ਮਤਲਬ ਮੈਂ ਜਿੱਥੇ ਮੈਂ ਦੇਖਣਾ ਨਾ ਵੀ ਇਹ ਐਂ- ਹਾਂ ਬਣਦੀ ਫੇਰ ਕਹਾਣੀ, ਕਹਾਣੀ ਫੇਰ ਹੀ ਬਣਦੀ ਆ ਜੇ ਅਕਲਾਂ 'ਚ ਪਿਆਰ ਉੱਗ ਜੇ। ਹਾਂ, ਉਹ ਕਹਾਣੀ ਸੁਣਾਈ ਨਾਲੇ ਕਹਾਣੀ ਯਾਦ ਆ ਗਈ ਮੈਨੂੰ। ਆ ਅੜੀ ਕਰਮਜੀਤ, ਕਹਾਣੀ ਸੁਣ ਇੱਕ। ਕੀ ਕਰਦੀ ਐ? ਆਟਾ ਗੁੰਨਦੀ ਐ? ਆਟਾ ਫੇਰ ਗੁੰਨ ਲਈ, ਉਹ ਬਣਦੀ ਰਹੂਗੀ ਰੋਟੀ, ਪਹਿਲਾਂ ਕਹਾਣੀ ਸੁਣ। ਸੁਣ, ਮੈਂ ਕੁੱਤਾ ਭੌਂਕਦਾ? ਬਕਵਾਸ ਕਰਦਾ ਮੈਂ? ਮੈਂ ਕਿਹਾ ਕਹਾਣੀ ਸੁਣ, ਜੋ ਮੈਂ ਕਹਿ ਰਿਹਾ ਮੇਰੀ ਗੱਲ ਸੁਣ, ਕਹਾਣੀ ਸੁਣ ਆਰਾਮ ਨਾਲ। ਯੈਸ, ਲਾਈਕ this, ਇੱਧਰ ਧਿਆਨ ਰੱਖਣਾ।
ਆ ਕਹਾਣੀ ਸੁਣਾਉਣਾ ਤੈਨੂੰ ਮੈਂ, ਲੋਕ ਕਹਾਣੀ ਹੈ ਯੂਰਪ ਦੀ, ਆ ਫੋਕ ਟੇਲ ਆਫ ਯੂਰਪ। ਇਹ ਜ਼ਰੂਰੀ ਨਹੀਂ ਕਿਹੜੀਆਂ ਬਾਤਾਂ ਨੇ, ਕਹਾਣੀਆਂ ਨੇ, ਉਹ ਇਕੱਲੇ ਹਿੰਦੁਸਤਾਨ ਦੇ ਵਿੱਚ, ਇੰਡੀਆ 'ਚ ਹੀ ਨੇ ਵੀ, ਜਾਂ ਲੋਕ ਕਹਾਣੀਆਂ, ਗੀਤ, ਗੱਪ, ਪਖੰਡ ਕੱਲਾ ਇੰਡੀਆ 'ਚ ਹੀ ਹੈ, ਪੂਰੀ ਦੁਨੀਆ 'ਚ ਹੈ, ਯੂਰਪ 'ਚ ਵੀ ਹੈ। ਸੋ ਕਹਾਣੀ ਹੈ ਇੱਕ ਬੜੀ ਪਿਆਰੀ। ਇੱਕ ਸੀ ਨਾਰਸਿਸ ਨਾਂ ਦਾ ਰਾਜਕੁਮਾਰ, ਨਾਰਸਿਸ ਨਾਂ ਦਾ ਰਾਜਕੁਮਾਰ ਤੇ ਇੱਕ ਸੀ ਐਕੋ ਨਾਂ ਦੀ ਨਾਰ। ਰਾਜਕੁਮਾਰ ਵੀ ਰੱਜ ਕੇ ਸੋਹਣਾ ਤੇ ਐਕੋ ਨਾਰ ਉਹ ਵੀ ਰੱਜ ਕੇ ਸੋਹਣੀ। ਓਏ ਹੋਏ ਹੋਏ, ਜਿੰਨੇ ਸੋਹਣੇ ਦੋਨੇ ਓਨੇ ਹੀ ਘਮੰਡੀ, ਓਨੇ ਹੀ ਦੋਨਾਂ ਦੇ ਵਿੱਚ ਈਗੋ, ਰੱਜ ਕੇ ਈਗੋ ਦੋਨਾਂ ਦੇ ਵਿੱਚ। ਐਕੋ ਨਾਰ ਉਹਨੂੰ ਆਪਣੇ ਹੁਸਨ ਦਾ
ਇਹਨੂੰ ਵੇਖਣ ਤੇ ਸੁਣਨ ਤੋਂ ਬਾਅਦ ਥੋੜੇ ਬਹੁਤ ਬੰਦੇ ਤਾਂ ਅਸੀਂ ਬਣ ਜਾਂਗੇ, ਸੰਪੂਰਨ ਨਾ ਸਹੀ, ਥੋੜੇ ਬਹੁਤ ਬਣ ਜਾਂਗੇ। ਪਰ ਮੈਨੂੰ ਲੱਗਦਾ ਜੀਵਨ ਦਾ ਸ਼ਾਇਦ ਕੋਈ ਪੱਖ ਨਹੀਂ ਹੈ ਕਿ ਇਹਦੇ 'ਚ ਹਸਬੈਂਡ ਵੀ ਬੜੇ ਖੁਸ਼ ਹੋ ਰਹੇ ਸੀ, ਬੀਬੀਆਂ ਵੀ ਬੜੀਆਂ ਖੁਸ਼ ਹੋ ਰਹੀਆਂ ਸੀ, ਮੇਰੇ ਵਾਲੀ ਸਭ ਤੋਂ ਵੱਧ ਖੁਸ਼ ਹੋ ਰਹੀ ਸੀ।
Rana Ranbir ਜੀ, ਜਿਨ੍ਹਾਂ ਨੂੰ ਅੱਗੇ ਅਸੀਂ ਦੇਖਿਆ ਹੈ ਸੀ ਪਰ ਬਹੁਤ ਡੀਪਲੀ ਸੁਣਿਆ ਨਹੀਂ ਸੀ, ਉਹਨਾਂ ਨੇ ਅੱਜ ਜਿਹੜਾ ਫਰਕ ਹੈ, ਜਿਹੜਾ ਪੁਰਾਣਾ ਯਾਨੀ ਕਿ ਪੰਜਾਹ ਸਾਲ ਪਹਿਲਾਂ ਤੇ ਅੱਜ ਦੀ, ਦੋਨਾਂ ਦੀ ਕਲੈਰਿਟੀ ਕੀਤੀ ਕਿ ਪਹਿਲੀ ਜ਼ਿੰਦਗੀ ਕੀ ਸੀ ਤੇ ਅੱਜ ਦੀ ਜ਼ਿੰਦਗੀ ਕੀ ਹੈ। ਉਹਨਾਂ ਨੇ ਪੁਰਾਣੇ ਬੰਦਿਆਂ ਨੂੰ ਵੀ ਸਿੱਖਿਆ ਦਿੱਤੀ ਕਿ ਵੀ ਅੱਜ ਦੀ ਜਿਹੜੀ ਜਨਰੇਸ਼ਨ ਨਾਲ ਕਿਸ ਤਰ੍ਹਾਂ ਤੁਹਾਨੂੰ ਪੇਸ਼ ਆਉਣਾ ਚਾਹੀਦਾ ਤੇ ਅੱਜ ਦੀ ਜਨਰੇਸ਼ਨ ਦੀ ਕੀ ਸੋਚ ਹੈ। ਪੁਰਾਣੀ ਸੋਚ ਤੇ ਨਵੀਂ ਸੋਚ ਦੀ ਕਲੈਰਿਟੀ ਨੂੰ, ਅਵੇਅਰਨੈਸ ਨੂੰ ਸਾਡੇ ਸਾਰਿਆਂ ਵਾਸਤੇ ਇੱਕ ਮੁਜੱਸਮਾ ਪੇਸ਼ ਕੀਤਾ, ਜਿਹਦੇ ਨਾਲ ਮੈਂ ਸਮਝਦਾ ਕਿ ਸਾਨੂੰ ਉਹਨਾਂ ਚੀਜ਼ਾਂ ਦੇ ਉੱਤੇ ਅਮਲ ਕਰਕੇ ਆਪਣੇ ਬੱਚਿਆਂ ਨਾਲ ਤੇ ਬੱਚਿਆਂ ਨੂੰ ਆਪਣੇ ਪੇਰੈਂਟਸ ਦੇ ਨਾਲ ਇਹੋ ਜਿਹਾ ਵਿਹਾਰ ਕਰਨਾ ਚਾਹੀਦਾ ਕਿ ਜਿਹੜੀਆਂ ਕਿ ਪ੍ਰੋਬਲਮ ਸਾਡੀਆਂ ਮਿਨੀਮਾਈਜ਼ ਹੋ ਜਾਣ ਤੇ ਘੱਟ ਤੋਂ ਘੱਟ ਹੋ ਜਾਣ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਮਨਵੀਰ ਸਿੰਘ ਸੀਟੀ ਇੰਸਟੀਚਿਊਟ ਤੋਂ। ਅੱਜ ਸੀਟੀ ਇੰਸਟੀਚਿਊਟ ਵਿਖੇ Rana Ranbir ਜੀ ਦਾ ਛੇਵਾਂ ਮਾਸਟਰ ਜੀ ਸ਼ੋਅ ਸੀਗਾ, ਬਹੁਤ ਮਜ਼ਾ ਆਇਆ। ਲਾਈਵ ਸ਼ੋਅ ਥੀਏਟਰ ਲੋਕੀ ਭੁੱਲ ਚੁੱਕੇ ਨੇ, ਸਮਝਦੇ ਕਿ ਬੋਰਿੰਗ ਹੁੰਦਾ। ਮੈਨੂੰ ਵੀ ਲੱਗਦਾ ਸੀਗਾ, ਬਟ ਅੱਜ ਸ਼ੋਅ ਵੇਖ ਕੇ ਬਹੁਤ ਚੰਗਾ ਲੱਗਿਆ। ਕਿਤੇ ਨਾ ਕਿਤੇ ਜ਼ਿੰਦਗੀ 'ਚ ਮੇਰੇ ਔਰ ਜਿੰਨੇ ਵੀ ਆਡੀਅੰਸ ਸੀਗੇ, ਥੋੜ੍ਹਾ ਬਹੁਤਾ ਫਰਕ ਜ਼ਰੂਰ ਪਏਗਾ। ਕੋਈ ਗੱਲਾਂ ਹੀ ਇੱਦਾਂ ਦੀਆਂ ਕੀਤੀਆਂ ਉਹਨਾਂ ਨੇ ਕਿ ਕਿਵੇਂ ਸੱਚ ਨਾਲ, ਨਿਮਰਤਾ ਨਾਲ, ਚੰਗੇਪਣ ਨਾਲ, ਕਾਈਂਡਨੈਸ ਨਾਲ ਅੱਗੇ ਵਧਿਆ ਜਾ ਸਕਦਾ, ਜ਼ਿੰਦਗੀ ਜੀਵੀ ਜਾ ਸਕਦੀ ਹੈ। ਸੋ ਮੈਨੂੰ ਔਰ ਜਦੋਂ ਇਹ ਸ਼ੋਅ ਲਾਈਵ ਜਦੋਂ ਹੁਣ ਰਿਕਾਰਡਿੰਗ ਹੋਈ ਬਾਹਰ ਆਏਗਾ, ਜਿਹੜੇ ਜਿਹੜੇ ਵੇਖਣਗੇ, ਪਲੀਜ਼ ਆਪਾਂ ਸੱਚ ਵਿੱਚ ਜੀਏ ਔਰ ਜਿਹੜਾ ਆਪਾਂ ਆਪਣੇ ਆਲੇ ਦੁਆਲੇ ਕਲਾਊਡ ਬਣਾ ਕੇ ਜਿਉਂਦੇ ਪਏ ਹਾਂ ਲੋਕਾਂ ਵਾਸਤੇ, ਸੋਸ਼ਲ ਮੀਡੀਆ ਵਾਸਤੇ, ਉਸ ਤੋਂ ਬਚੀਏ। Thank you so much.
ਬਹੁਤ ਵਧੀਆ ਲੱਗਿਆ। ਹਾਂਜੀ, ਇਦਾਂ ਦੇ ਚਾਹੀਦੇ ਪ੍ਰੋਗਰਾਮ ਹੋਣੇ, ਫੇਰ ਹੀ ਬੱਚਿਆਂ ਨੂੰ ਅੱਗੋਂ ਸਿੱਖਿਆ ਮਿਲਦੀ ਹੈ।
ਬਹੁਤ ਵਧੀਆ ਲੱਗਿਆ। ਰਾਣਾ ਜੀ ਤਾਂ ਬਹੁਤ ਵਧੀਆ ਪ੍ਰੋਗਰਾਮ ਕਰਦੇ ਆ ਵੈਸੇ ਵੀ, ਪਰ ਇਹਨਾਂ ਦੇ ਪ੍ਰੋਗਰਾਮ ਬਹੁਤ ਸੱਚੇ ਤੇ ਸੁੱਚੇ ਹੁੰਦੇ ਆ ਬਿਲਕੁਲ। ਹਾਂਜੀ, ਸਾਨੂੰ ਬਹੁਤ ਚੰਗੇ ਲੱਗਦੇ ਆ, ਅਸੀਂ ਬੜੇ ਧਿਆਨ ਨਾਲ ਸੁਣਦੇ ਹਾਂ, ਬੜੇ ਸ਼ੌਂਕ ਨਾਲ ਸੁਣਦੇ ਹਾਂ।
ਪੂਰਾ ਡੇਢ ਘੰਟਾ ਸੁਣਿਆ, ਆਨੰਦ?
ਹਾਂਜੀ, ਪੂਰਾ ਪੂਰਾ ਆਨੰਦ ਆਇਆ, ਪੂਰਾ ਆਨੰਦ ਆਇਆ, ਬਹੁਤ ਵਧੀਆ ਲੱਗਿਆ ਪ੍ਰੋਗਰਾਮ। ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇਦਾਂ ਹੀ ਤੰਦਰੁਸਤੀਆਂ ਬਖਸ਼ੇ।
ਜੀ, ਪਹਿਲੀ ਗੱਲ ਤੇ ਇਹਨਾਂ ਦੇ ਫੈਨ ਕਹਿ ਦੇਣਾ ਤੇ ਹੋਣਾ ਵੱਡੀ ਗੱਲ ਹੈ, ਤੇ ਆਪਾਂ ਹੈਗੇ ਆ ਰੀਅਲੀ, ਕਿਉਂਕਿ ਇਹਨਾਂ ਨੇ ਅਰਦਾਸ ਮੂਵੀ ਜਦੋਂ ਲਿਖੀ, ਅਰਦਾਸ ਤੋਂ ਹੀ ਇਹਨਾਂ ਨੇ ਇੱਕ ਝਲਕ ਦੇਤੀ ਸੀ ਆਪਣੀ ਸੋਚ ਦੀ। ਤੇ ਆਹ ਬੰਦੇ ਬਣੋ ਬੰਦੇ ਤੋਂ ਪਹਿਲਾਂ ਮਾਸਟਰ ਜੀ ਵੀ ਮੈਂ ਦੇਖਿਆ ਜੀ ਸ਼ੋਅ ਇਹਨਾਂ ਦਾ, ਕਮਾਲ ਸੀ, ਉਹ 'ਚੋਂ ਸਿੱਖਣ ਨੂੰ ਮਿਲਿਆ। ਤੇ ਇਹ ਜਿਹੜਾ ਸ਼ੋਅ ਦੇਖਿਆ ਨਹੀਂ, ਇਦਾਂ ਲੱਗਿਆ ਵੀ ਜ਼ਿੰਦਗੀ ਜਿਹੜੀ ਆ ਹੁਣ ਤੱਕ ਜਿਹੜੀ ਜਿਉ ਚੁੱਕੇ ਆ, ਉਹਨੂੰ ਚੇਂਜ ਕਰਨਾ ਚਾਹੀਦਾ। ਥੋਟ ਪਰਸੈਪਸ਼ਨ ਜਿਹੜਾ ਇਹਨਾਂ ਨੇ ਚੇਂਜ ਕਰਾਤਾ ਸਾਡਾ। ਸੋ ਇਹਨਾਂ ਲਈ ਬਿਗ ਕਲੈਪ ਆ, ਹੋਰ ਤੇ ਕੁਝ ਨਹੀਂ ਮੈਂ ਕਹਿ ਸਕਦਾ। ਬਹੁਤ ਵਧੀਆ ਲੱਗਾ, ਕਮਾਲ, ਸਾਰੀ ਫੈਮਿਲੀ ਦੇ ਨਾਲ ਬੈਠ ਕੇ ਦੇਖਣ ਵਾਲਾ ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਅਸੀਂ ਜੀ ਪਿਛਲੇ ਤੋਂ ਪਿਛਲੇ ਸਾਲ ਤੇ ਪਹਿਲੀ ਵਾਰ ਪਹਿਲਾ ਸ਼ੋਅ Rana Ranbir ਹੋਰਾਂ ਨੇ ਦੇਖਿਆ ਸੀਗਾ ਮਾਸਟਰ ਜੀ ਟੋਰਾਂਟੋ ਦੇ ਵਿੱਚ। ਫਿਰ ਅਸੀਂ ਉਸ ਤੋਂ ਬਾਅਦ ਜਲੰਧਰ ਦੇ ਰੈੱਡ ਕਰਾਸ ਭਵਨ ਦੇ ਵਿੱਚ ਵੀ ਵੇਖਿਆ ਸੀ, ਤੇ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਕਿ ਰੰਗਮੰਚ ਇਸ ਥਾਂ ਦੇ ਉੱਤੇ ਤੇ ਇਸ ਮੁਕਾਮ ਦੇ ਉੱਤੇ ਪਹੁੰਚਿਆ ਵੀ ਉਹਦੇ ਪਚਾਨਵੇਂ ਸ਼ੋਅ ਹੋਏ ਕੁੱਲ ਦੁਨੀਆ ਦੇ ਵਿੱਚ। ਇਹ ਹੁਣ ਛੇਵਾਂ ਰਮਨਦੀਪ ਸੋਢੀ ਸਾਹਿਬ ਦੇ ਵੱਲੋਂ jagbani ਅਦਾਰੇ ਦੇ ਵੱਲੋਂ ਕਰਾਇਆ ਗਿਆ। ਸਾਨੂੰ ਬਹੁਤ ਖੁਸ਼ੀ ਇਸ ਗੱਲ ਦੀ ਆ ਕਿ ਰਾਣੇ ਰਣਬੀਰ ਵਰਗੇ ਕਲਾਕਾਰ ਜਿਹੜੇ ਬਹੁਪੱਖੀ ਆ, ਜਿਹੜੇ ਇਕੱਲੀਆਂ ਫਿਲਮਾਂ, ਜਿਹੜੇ ਇਕੱਲੇ ਡੀਵੀਡੀ, ਜਿਹੜੇ ਇਕੱਲੇ ਸੀਡੀ ਇਹਨਾਂ ਵਾਲੇ ਨਹੀਂ, ਜਿਹੜੇ ਕਿ ਇਸ ਥਾਂ ਦੇ ਉੱਤੇ ਖੜ੍ਹ ਕੇ ਜਿੱਥੇ ਇੱਕ ਰੀਅਲ ਲਾਈਫ ਹੁੰਦੀ ਹੈ, ਇੱਕ ਰੀਅਲ ਲਾਈਫ ਹੁੰਦੀ ਆ, ਇਹ ਰੀਅਲ ਲਾਈਫ ਦੀ ਗੱਲ ਹੈ, ਇਹਦੇ ਵਿੱਚ ਕੋਈ ਕੱਟ ਨਹੀਂ ਹੈਗਾ। ਤੇ ਇਹਨਾਂ ਨੇ ਜੋ ਬੰਦੇ ਬਣੋ ਬੰਦੇ ਨਾਟਕ ਦੇ ਵਿੱਚ ਇੱਥੇ ਮੈਂ ਕਹਿੰਦਾ ਵੀ ਕੁਰਬਲ ਕੁਰਬਲ ਕਰਦਾ ਇਕੱਠ ਸੀਗਾ ਤੇ ਕਮਾਲ ਕਰਤੀ ਆ। ਉਹਨਾਂ ਨੇ ਡੇਢ ਪੌਣੇ ਦੋ ਘੰਟੇ ਜੋ ਤਸੱਲੀ ਕਰਾਈ ਆਪਦੇ ਵਿਚਾਰਾਂ ਦੇ ਨਾਲ, ਮੇਰਾ ਖਿਆਲ ਆ ਵੀ ਉਹਨੂੰ ਆਪਾਂ ਕਦੇ ਵੀ ਮਨ ਦੇ ਵਿੱਚੋਂ ਪਰੇ ਨਹੀਂ ਕਰ ਸਕਦੇ। ਤੇ ਬੰਦੇ ਵੈਸੇ ਸਭ ਨੂੰ, ਮੇਰੇ ਸਮੇਤ ਸਭ ਨੂੰ ਹੀ ਬਣਨਾ ਚਾਹੀਦਾ। ਤੇ ਜੇ ਕੱਲਾ ਕੱਲਾ ਬੰਦਾ ਇਹ ਗੱਲ ਕਵੇ ਕਿ ਬੰਦਾ ਹੋਣ ਦੇ ਨਾਤੇ ਮੈਂ ਕੀਤਾ ਕੁਛ ਨਹੀਂ ਤੇ ਮੇਰੇ ਵਿੱਚ ਬੰਦਿਆਂ ਵਾਲੀ ਗੱਲ ਕੋਈ ਨਹੀਂ, ਤਾਂ ਇਹ ਨਾਟਕ ਉਹਨਾਂ ਨੂੰ ਸਮਝਾਉਂਦਾ ਕਿ ਆਪਾਂ ਬੰਦੇ ਬਣਨਾ ਕਿਵੇਂ ਆ, ਬੰਦੇ ਬਣਨ ਦਾ ਹੁਨਰ ਕਿਵੇਂ ਹੁੰਦਾ, ਬੰਦੇ ਬਣਨ ਦੀ ਜੁਗਤ ਕਿਵੇਂ ਹੁੰਦੀ ਆ। ਰਾਜਵੀਰ ਬੋਪਾਰਾਏ ਸਾਹਿਬ ਤੇ Rana Ranbir ਦੀ ਜੁਗਲਬੰਦੀ ਨੂੰ ਸਲਾਮ ਕਰਦੇ ਆ। ਰੰਗਮੰਚ ਨੂੰ ਵੱਧ ਤੋਂ ਵੱਧ ਉਤਸ਼ਾਹਿਤ ਕਰਨਾ ਚਾਹੀਦਾ ਤੇ ਰੰਗਮੰਚ ਕੱਲਾ ਲੱਕੜ ਦੇ ਕੁੱਕੜ ਨਾਲ ਹੀ ਨਹੀਂ ਸਨਮਾਨਿਤ ਹੋਣਾ ਚਾਹੀਦਾ ਵੀ ਭਾਈ ਉੱਥੇ ਸ਼ੀਲਡ ਦੇਤੀ, ਐਦਾਂ ਕਰਤੀ। ਉਹਦੇ ਲਈ ਆਪਾਂ ਨੂੰ ਸਭ ਨੂੰ ਚਾਹੀਦਾ ਕਿ ਅਸੀਂ ਜਿਹੜੇ ਵੀ ਰੰਗਮੰਚ ਨਾਲ ਜੁੜੇ ਆ, ਜਿਹੜੀ ਵੀ ਚੰਗੀ ਕਲਾਕਾਰੀ ਨਾਲ ਜੁੜੇ ਆ, ਉਹਨਾਂ ਦੀ ਵੱਧ ਤੋਂ ਵੱਧ ਅਸੀਂ ਹਰ ਤਰ੍ਹਾਂ ਦੀ ਮਦਦ ਵੀ ਕਰੀਏ। ਅਸੀਂ ਬਹੁਤ ਸਾਰੀਆਂ ਥਾਵਾਂ ਤੇ ਦੇਖਦੇ ਹਾਂ ਵੀ ਭਾਈ ਫਲਾਣੀ ਥਾਂ ਤੇ ਚੰਗਾ ਗਾਇਕ ਆ, ਫਲਾਣੀ ਥਾਂ ਤੇ ਚੰਗਾ ਸਮਾਜ ਸੇਵੀ ਆ, ਚੰਗਾ ਪੱਤਰਕਾਰ ਆ, ਚੰਗਾ ਫਲਾਣੇ ਖੇਤਰ ਦੇ ਵਿੱਚ ਆ, ਉਹਦੀ ਅਸੀਂ ਹੌਸਲਾ ਅਫਜ਼ਾਈ ਨਹੀਂ ਕਰਦੇ। ਸੋਢੀ ਸਾਹਿਬ ਨੇ ਬਹੁਤ ਵੱਡੀ ਹੌਸਲਾ ਅਫਜ਼ਾਈ ਕੀਤੀ ਆ, ਉਹਨਾਂ ਨੂੰ ਬਹੁਤ ਵੱਡਾ ਥਾਪੜਾ ਦਿੱਤਾ। ਅਦਾਰੇ jagbani ਨੇ ਇਹਨਾਂ ਨੂੰ ਬਹੁਤ ਵੱਡੀ ਕਹਿ ਦਈਏ ਵੀ ਇਸ ਥਾਂ ਤੇ ਮੰਚ ਦਿੱਤਾ ਹੈਗਾ। ਸੋ ਚੰਨੀ ਸਾਹਿਬ ਦਾ, ਸੀਟੀ ਇੰਸਟੀਚਿਊਟ ਦਾ ਵੀ ਬਹੁਤ ਬਹੁਤ ਧੰਨਵਾਦ, ਸਮੁੱਚੀ ਟੀਮ ਨੂੰ ਸਲਾਮ ਕਰਦੇ ਹਾਂ। ਇਹੋ ਜਿਹੇ ਉਪਰਾਲੇ ਸਾਰੇ ਸ਼ਹਿਰਾਂ ਦੇ ਵਿੱਚ ਹੋਣੇ ਚਾਹੀਦੇ ਆ।
ਜੀ, ਤੁਹਾਨੂੰ ਕਿਵੇਂ ਲੱਗਿਆ ਸ਼ੋਅ?
ਬਹੁਤ ਵਧੀਆ ਸ਼ੋਅ ਲੱਗਿਆ। ਅੱਜ ਤੱਕ ਸੁਣਿਆ ਸੀ ਕਿ ਰੰਗਮੰਚ ਜਿਹੜਾ ਉਹ ਬਹੁਤ ਔਖਾ ਕੰਮ ਹੈ ਤੇ ਅੱਜ ਵੇਖ ਵੀ ਲਿਆ ਕਿ ਕਿਵੇਂ ਇੱਕ ਡੇਢ ਘੰਟਾ ਜਿਹੜਾ ਰਾਣਾ ਰਣਬੀਰ ਹੋਰਾਂ ਨੇ, ਰਾਜਵੀਰ ਬੋਪਾਰਾਏ ਨੇ ਸਾਰਿਆਂ ਨੂੰ ਬੰਨ੍ਹ ਕੇ ਰੱਖਿਆ ਤੇ ਮਹਿਸੂਸ ਹੀ ਨਹੀਂ ਹੋਇਆ ਕਿ ਟਾਈਮ ਕਿੰਨੀ ਜਲਦੀ ਨਾਲ ਉਹ ਨਿਕਲ ਗਿਆ। ਤੇ ਇਹ ਇਹਦੇ ਲਈ ਉਹ ਵਧਾਈ ਦੇ ਪਾਤਰ ਨੇ ਦੋਵਾਂ ਜਣੇ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਮਾਸਟਰ ਜੀ ਵੇਖਿਆ ਸੀ ਤੇ ਜਦੋਂ ਸਾਨੂੰ ਪਤਾ ਲੱਗਿਆ ਵੀ ਬੰਦੇ ਬਣੋ ਬੰਦੇ ਵੀ ਹੋਣ ਜਾ ਰਿਹਾ ਹੈ, ਤੇ ਆਪਣੇ ਆਪ ਮਨ 'ਚ ਇੱਕ ਉਤਸੁਕਤਾ ਸੀ ਕਿ ਅਸੀਂ ਜਾਣਾ ਹੈ, ਅਸੀਂ ਜ਼ਰੂਰ ਵੇਖਣਾ ਹੈ ਤੇ ਅਸੀਂ ਵੇਖ ਕੇ ਤੇ ਕੁਝ ਸਿੱਖਣਾ ਹੈ। ਉਸ ਤੋਂ ਵੱਡੀ ਗੱਲ ਇਹ, ਬਹੁਤ ਸਾਰੀਆਂ ਚੀਜ਼ਾਂ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਅਣਗੌਲਿਆਂ ਕਰ ਦਿੰਦੇ ਹਾਂ, ਜਿਹੜੀਆਂ ਚੀਜ਼ਾਂ ਪਤਾ ਨਹੀਂ ਕਦੋਂ ਨਿਕਲ ਜਾਂਦੀਆਂ, ਸਾਨੂੰ ਅਹਿਸਾਸ ਹੀ ਨਹੀਂ ਹੁੰਦਾ, ਪਰ ਇਹ ਵੇਖਣ ਤੋਂ ਬਾਅਦ ਤੁਹਾਨੂੰ ਉਹ ਗੱਲਾਂ ਦਾ ਅਹਿਸਾਸ ਹੁੰਦਾ। ਤੁਸੀਂ ਉਹਨਾਂ ਅਣਗੌਲਿਆਂ ਕੀਤੀਆਂ ਹੋਈਆਂ ਚੀਜ਼ਾਂ ਨੂੰ ਦੁਬਾਰਾ ਤੋਂ ਵਿਚਾਰਦੇ ਹੋ ਤੇ ਇਹ ਤਹੱਈਆ ਕਰਦੇ ਹੋ ਕਿ ਅੱਗੇ ਤੋਂ ਜ਼ਿੰਦਗੀ ਦੇ ਵਿੱਚ ਅਸੀਂ ਉਹਨਾਂ ਗੱਲਾਂ ਵੱਲ ਖਾਸ ਤੌਰ ਤੇ ਖਿਆਲ ਕਰਾਂਗੇ, ਆਪਣੀ ਜ਼ਿੰਦਗੀ ਨੂੰ ਤਵੱਜੋ ਦਿਆਂਗੇ, ਆਪਣੇ ਆਪ ਨੂੰ ਤਵੱਜੋ ਦਿਆਂਗੇ, ਆਪਣੇ ਰਿਸ਼ਤਿਆਂ ਨੂੰ ਤਵੱਜੋ ਦਿਆਂਗੇ, ਆਪਣੇ ਆਲੇ ਦੁਆਲੇ ਨੂੰ ਤਵੱਜੋ ਦਿਆਂਗੇ। ਸੋ ਸਾਰਿਆਂ ਨੂੰ ਇਹ ਸ਼ੋਅ ਜ਼ਰੂਰ ਵੇਖਣਾ ਚਾਹੀਦਾ ਹੈ। ਰੰਗਮੰਚ ਜ਼ਿੰਦਾਬਾਦ ਸੀ, ਹੈ ਤੇ ਰਹੂਗਾ, ਤੇ ਜਿਹੜੇ ਰੰਗਕਰਮੀ ਨੇ, ਜਿਹੜੇ ਚੰਗੇ ਰੰਗਕਰਮੀ ਨੇ, ਉਹਨਾਂ ਨੂੰ ਸਦਾ ਹੀ ਸਲਾਮ ਹੈ।
ਬਹੁਤ ਸੋਹਣਾ ਪਲੇ ਸੀਗਾ, ਮਤਲਬ ਅਨਐਕਸਪੈਕਟਿਡ ਸੀਗਾ ਕਿ ਇੱਕ ਬੰਦਾ ਇੰਨੇ ਕਿਰਦਾਰ ਪਲੇ ਕਰ ਸਕਦਾ। ਨਾਲੇ ਸਭ ਤੋਂ ਵੱਡਾ ਜਿਹੜਾ ਮੈਸੇਜ ਆ, ਅੱਜ ਕੱਲ੍ਹ ਲੋਕੀ ਬਿਜ਼ੀ ਨੇ, ਆਪਣੀ ਫੈਮਿਲੀ ਨੂੰ ਟਾਈਮ ਨਹੀਂ ਦੇ ਰਹੇ, ਆਪਣੇ ਬੱਚਿਆਂ ਨੂੰ ਟਾਈਮ ਨਹੀਂ ਦੇ ਰਹੇ। ਸੋ ਇਸ ਪਲੇ ਦੇ ਥਰੂ ਉਹਨਾਂ ਨੇ ਜਿਹੜਾ ਮੈਸੇਜ ਕਨਵੇ ਕੀਤਾ, ਸਾਨੂੰ ਉਮੀਦ ਹੈ ਕਿ ਜਿਹੜੇ ਇੱਥੇ ਪਲੇ ਦੇਖਣ ਆਏ ਸੀ ਇਸ ਮੈਸੇਜ ਨੂੰ ਅੱਗੇ ਲੋਕਾਂ ਦੇ ਵਿੱਚ ਥਰੂ ਕਰਨਗੇ, ਨਾਲੇ ਆਪਣੀ ਫੈਮਿਲੀ ਦੇ ਉੱਤੇ ਅਪਲਾਈ ਕਰਨਗੇ। ਬੈਸਟ ਸੀਗਾ। ਇਹ ਇਹੀ ਤਾਂ ਇੱਕ ਚੰਗੇ ਕਲਾਕਾਰ ਦੀ ਜਿਹੜੀ ਪਛਾਣ ਆ। ਰਾਣਾ ਸਾਹਿਬ ਤੁਹਾਨੂੰ ਪਤਾ ਹੈ ਥੀਏਟਰ ਦੇ ਵਿੱਚ, ਮੂਵੀਜ਼ ਦੇ ਵਿੱਚ ਆਪਣੀ ਅਦਾਕਾਰੀ, ਆਪਣੇ ਡਾਇਲੋਗ, ਆਪਣੀ ਫਿਲਮਾਂ ਜਿਹੜੀਆਂ ਲਿਖਦੇ ਨੇ, ਉਹਦੇ ਕਰਕੇ ਪਛਾਣੇ ਜਾਂਦੇ ਨੇ। ਸੋ ਡੇਢ ਘੰਟੇ ਦੇ ਵਿੱਚ ਸਾਨੂੰ ਇਹ ਨਹੀਂ ਸੀ ਪਤਾ ਲੱਗਾ, ਅਸੀਂ ਬੋਰ ਨਹੀਂ ਹੋਏ। ਲਾਜਵਾਬ ਜਿਹੜਾ ਇਹਨਾਂ ਨੇ ਇਹਨਾਂ ਦੀ ਡਾਇਲੋਗ ਡਿਲੀਵਰੀ ਦੋਨਾਂ ਦੀ, ਬੋਪਾਰਾਏ ਜੀ ਦੀ ਤੇ ਰਾਣਾ ਸਾਹਿਬ ਦੀ ਜਿਹੜੀ ਡਾਇਲੋਗ ਡਿਲੀਵਰੀ ਆ, ਕਰੈਕਟਰ ਨੂੰ ਇੱਕੋ ਦਮ ਚੇਂਜ ਕਰ ਦੇਣਾ, ਇਹ ਸਭ ਤੋਂ ਵੱਡੀ ਇੱਕ ਕਲਾਕਾਰ ਦੀ ਖੂਬੀ ਹੈ। ਬਹੁਤ ਬਹੁਤ ਸੋਹਣਾ ਪਲੇ ਸੀਗਾ।
ਮੈਂ ਪੰਜਾਬੀ ਦਾ ਇੱਕ ਸ਼ੇਰ ਸੁਣਿਆ ਸੀ, ਨਜ਼ਰ ਮੇ ਰਹਿਣਾ ਹੈ ਖੁਸ਼ ਨਸੀਬੀ, ਨਜ਼ਰ ਸੇ ਗਿਰਨਾ ਹੈ ਬੇਹਿਆਈ। ਇਹਦਾ ਜਦੋਂ ਅਲੱਦਾ ਕੀਤਾ ਤਾਂ ਉਹ ਬਹੁਤ ਵਧੀਆ ਸੀਗਾ ਸ਼ੇਰ। ਉਹ ਸੀ ਵੀ ਇਨਸਾਨ ਦੇਵਤਾ ਨਾ ਬਣੇ ਕੋਈ ਗਮ ਨਹੀਂ, ਇਨਸਾਨ ਵਹਿਸ਼ੀ ਨਾ ਬਣੇ ਜੇ ਵੀ ਕੰਮ ਨਹੀਂ। ਇਹ ਜਦੋਂ ਪੰਜਾਬੀ ਦੇ ਸ਼ੇਰਾਂ ਤੋਂ ਅਸੀਂ ਉਹਨੂੰ ਫਾਰਸੀ ਜਾਂ ਹਿੰਦੀ ਵਿੱਚ ਟਰਾਂਸਲੇਟ ਕਰਕੇ ਸੁਣਦੇ ਸੀ, ਅਤੇ ਅੱਜ ਜੋ ਰੰਗ ਮੰਚ ਵਿੱਚ ਰਾਣੇ ਰਣਵੀਰ ਜੀ ਹੋਰਾਂ ਨੇ ਕਰਕੇ ਦਿਖਾਇਆ, ਪਰਿਵਾਰਕ ਰਿਸ਼ਤਿਆਂ ਨੂੰ ਅਤੇ ਹੋਰ ਜਿਹੜੀਆਂ ਸਾਡੀਆਂ ਕੁਰੀਤੀਆਂ ਨੂੰ ਉਹਨਾਂ ਨੇ ਜਿਸ ਤਰ੍ਹਾਂ ਇੱਥੇ ਮੇਰਾ ਖਿਆਲ ਦੋ ਢਾਈ ਘੰਟੇ ਦੇ ਕਰੀਬ ਕੀਲ ਕੇ ਬੰਨ੍ਹ ਦਿੱਤਾ ਨਾ ਲੋਕਾਂ ਨੂੰ, ਉਹ ਕਮਾਲ ਕਰ ਦਿੱਤੀ। ਮੈਂ ਆਪਣੀ ਜ਼ਿੰਦਗੀ ਵਿੱਚ ਇਹ ਦੂਜਾ ਸ਼ੋਅ ਦੇਖਿਆ, ਪਹਿਲਾਂ ਮਾਸਟਰ ਜੀ ਦੇਖਿਆ ਸੀ, ਦੂਜਾ ਇਹ ਦੇਖਿਆ। ਦੋਨੇ ਸ਼ੋਅ ਕਾਬਲੇ ਤਾਰੀਫ ਸੀ, ਕਾਬਲੇ ਗੌਰ ਸੀ। ਮੈਂ ਇਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ।
ਮੈਂ ਕੁਲਵੰਤ ਸਿੰਘ ਭਿੰਡਰ ਫਗਵਾੜੇ ਤੋਂ ਚੱਲ ਕੇ ਆਇਆ ਸਪੈਸ਼ਲ ਇਸ ਸ਼ੋਅ ਨੂੰ ਦੇਖਣ ਦੇ ਲਈ, ਕਿਉਂਕਿ ਮੈਨੂੰ ਪਹਿਲਾਂ ਤਾਂ ਪਤਾ ਨਹੀਂ ਸੀ ਵੀ ਕੋਈ ਕੋਈ ਪ੍ਰੋਗਰਾਮ ਇਸ ਤਰ੍ਹਾਂ ਦਾ ਹੈ। ਤੇ ਸੁਰਿੰਦਰ ਸਿੰਘ ਸੋਢੀ ਸਾਹਿਬ ਨੇ ਮੈਨੂੰ ਤਵਾ ਪਰਾਤ ਵਾਲੇ ਰੈਸਟੋਰੈਂਟ ਵਾਲਿਆਂ ਨੇ ਦੱਸਿਆ ਵੀ ਅੱਜ ਬੰਦੇ ਬਣੋ ਬੰਦੋ Rana Ranbir ਦਾ ਪ੍ਰੋਗਰਾਮ ਹੈ ਤੇ ਬਹੁਤ ਅੱਛਾ ਫੈਮਿਲੀ ਸ਼ੋਅ ਹੈ ਤੇ ਦੇਖਣਾ ਚਾਹੀਦਾ ਹੈ। ਔਰ ਦੇਖਣ ਤੋਂ ਬਾਅਦ ਮੈਂ ਆਪਣੇ ਦੋਸਤ ਨੂੰ ਨਾਲ ਲੈ ਕੇ ਆਇਆ ਸੀ ਔਰ ਮੈਨੂੰ ਇਸ ਗੱਲ ਦਾ ਪਛਤਾਵਾ ਹੈ ਕਿ ਮੈਂ ਆਪਣੀ ਫੈਮਿਲੀ ਨੂੰ ਨਾਲ, ਵਾਈਫ ਨੂੰ ਕਿਉਂ ਨਹੀਂ ਲੈ ਕੇ ਆਇਆ, ਕਿਉਂਕਿ ਜਿੰਨੀਆਂ ਗੱਲਾਂ Rana Ranbir ਜੀ ਨੇ ਇੱਥੇ ਕੀਤੀਆਂ ਨੇ, ਸਾਰੀਆਂ ਜ਼ਿੰਦਗੀ ਦੇ ਵਿੱਚ ਰੋਜ਼ਾਨਾ ਸਾਡੇ ਨਾਲ ਵਾਪਰਦੀਆਂ ਨੇ ਔਰ ਉਹਨਾਂ ਨੂੰ ਅਸੀਂ ਇਗਨੋਰ ਕਰਦੇ ਹਾਂ। ਜੇ ਉਹਨਾਂ ਦੇ ਉੱਪਰ ਦੁਬਾਰਾ ਅਸੀਂ ਵਿਚਾਰ ਕਰੀਏ ਤੇ ਸਾਡੀ ਜ਼ਿੰਦਗੀ ਸੁਧਰ ਸਕਦੀ ਹੈ ਕਿ ਡੇਢ ਘੰਟੇ ਦੇ ਵਿੱਚ ਇੱਕ ਜ਼ਿੰਦਗੀ ਨੂੰ ਬਦਲਣ ਵਾਲੀਆਂ ਗੱਲਾਂ Rana Ranbir ਜੀ ਨੇ ਕੀਤੀਆਂ ਨੇ। ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਜਿੱਥੇ ਵੀ ਕਿਤੇ ਦੁਬਾਰਾ ਬੰਦੇ ਬਣੋ ਬੰਦੇ ਸ਼ੋਅ ਇਹਨਾਂ ਦਾ ਹੈਗਾ ਤੇ ਹੁੰਮ ਹੁਮਾ ਕੇ ਅਸੀਂ ਪਹੁੰਚੀਏ ਤੇ ਜਾ ਕੇ ਅਸੀਂ ਇਹਨਾਂ ਦੀਆਂ ਗੱਲਾਂ ਸੁਣੀਏ। ਇਹਨਾਂ ਨੇ ਆਮ ਗੱਲਾਂ ਨੂੰ ਆਪਣੇ ਹੀ ਅੰਦਾਜ਼ ਦੇ ਵਿੱਚ ਸਾਰਿਆਂ ਦੇ ਸਾਹਮਣੇ ਪੇਸ਼ ਕੀਤਾ ਔਰ ਬਿਲਕੁਲ ਹਾਰਟ ਟੱਚਿੰਗ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਰਮਨ ਸੋਢੀ ਜੀ ਦਾ, ਜਿਨ੍ਹਾਂ ਨੇ ਇਹ ਪ੍ਰੋਗਰਾਮ ਰਖਾ ਕੇ ਤੇ ਸਾਰਿਆਂ ਨੂੰ ਇੱਕ ਬਹੁਤ ਹੀ ਅੱਛਾ ਮਾਰਗਦਰਸ਼ਨ ਦਿੱਤਾ ਹੈ।
ਹਾਂਜੀ, ਮੈਂ ਇਹਨਾਂ ਦੀ ਬਹੁਤ ਵੱਡੀ ਫੈਨ ਹੈਗੀ ਆ ਰਾਣਾ ਜੀ ਦੀ। ਪਰ ਚਲੋ ਜ਼ਿਆਦਾ ਟਾਈਮ ਤੇ ਨਾ, ਪਰ ਜਦੋਂ ਵੀ ਟਾਈਮ ਲੱਗਦਾ ਨਾ ਸੁਣੀਦਾ ਜ਼ਰੂਰ ਹੈ। ਔਰ ਇਹਨਾਂ ਦਾ ਅੱਜ ਦੇ ਸ਼ੋਅ ਦੇ ਵਿੱਚ ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਦਾ ਬਹੁਤ ਵਧੀਆ ਮੈਸੇਜ ਸੀ, ਹਰ ਚੀਜ਼ ਦਾ, ਹਰ ਗੱਲ ਦਾ, ਮਤਲਬ ਜਿਹੜੀਆਂ ਰੋਜ਼ਾਨਾ ਆਪਣੇ ਜੀਵਨ ਦੀਆਂ ਗੱਲਾਂ 'ਚ ਜਿਉਣ ਵਾਲੀਆਂ ਜਿਹੜੀਆਂ ਆਪਾਂ ਜਿੰਦੇ ਹੈਗੀਆਂ, ਉਹਨਾਂ ਦੇ ਵਿੱਚ ਹਰ ਚੀਜ਼ ਦਾ ਮਤਲਬ ਢੰਗ ਦੱਸਿਆ ਹੋਇਆ ਵੀ ਕਿੱਥੇ ਕਿੱਥੇ ਅਸੀਂ ਗਲਤੀਆਂ ਕਰਦੇ ਹਾਂ, ਕਿੱਥੇ ਕਿੱਥੇ ਅਸੀਂ ਮਤਲਬ ਮ- ਮਜ਼ੇਦਾਰ ਸ਼ੋਅ ਸੀ, ਬਹੁਤ ਇੰਜੋਏ ਕੀਤਾ। ਮੈਂ ਜਲੰਧਰ ਤੋਂ ਹੀ ਹਾਂ ਜੀ, ਜਲੰਧਰ ਤੋਂ ਹੀ ਹਾਂ ਜੀ। ਬਹੁਤ ਬਹੁਤ thank you, ਬਹੁਤ ਮਜ਼ਾ ਆਇਆ।
ਮੈਂ ਭਾਜੀ ਫਸਟ ਟਾਈਮ ਸ਼ੋਅ ਦੇਖਿਆ, ਪਰ ਮੈਂ ਬਹੁਤ ਇੰਜੋਏ ਕੀਤਾ। ਬਹੁਤ ਵਧੀਆ ਸ਼ੋਅ ਹੈ, ਸਾਨੂੰ ਸਾਰਿਆਂ ਨੂੰ ਦੇਖਣਾ ਚਾਹੀਦਾ ਹੈ। ਸਾਨੂੰ ਸਾਨੂੰ ਆਪਣੇ ਕਲਚਰ ਦੇ ਨਾਲ, ਥੀਏਟਰ ਦੇ ਨਾਲ ਜੁੜਨਾ ਚਾਹੀਦਾ, ਜਿੱਦਾਂ Rana Ranbir ਜੀ ਕਰ ਰਹੇ ਆ। ਬਹੁਤ ਬਹੁਤ ਅੱਛਾ। ਮੈਨੂੰ ਫਸਟ ਟਾਈਮ ਸੀ, ਪਰ ਬਹੁਤ ਵਧੀਆ ਸ਼ੋਅ ਲੱਗਿਆ। ਮੈਂ ਰਿਕੁਐਸਟ ਕਰੂੰਗਾ ਸਾਰਿਆਂ ਨੂੰ ਕਿ ਆਪਣਾ ਟਾਈਮ ਕੱਢੋ ਆਪਣੀ ਬਿਜ਼ੀ ਲਾਈਫ ਚੋਂ ਤੇ ਥੋੜ੍ਹਾ ਜਿਹਾ ਜ਼ਰੂਰ ਆਪ ਇੱਧਰ ਨੂੰ ਵੀ ਦੇਖਣਾ ਚਾਹੀਦਾ ਹੈ ਆਪਣੇ ਕਲਚਰ ਵਾਸਤੇ। ਕੋਈ ਇੱਕ ਗੱਲ ਨਹੀਂ ਲੱਗਦੀ ਭਾਜੀ, ਮੈਨੂੰ ਲੱਗਦਾ ਹੈ ਕਿ ਜੇ ਉਹ ਗੱਲਾਂ ਉਹਨਾਂ ਨੇ ਉਹ ਇੱਕ ਡੇਢ ਘੰਟੇ ਦੇ ਵਿੱਚ ਸਮਝਾਈਆਂ ਸਾਨੂੰ, ਜੇ ਅਸੀਂ ਉਹਨਾਂ 'ਚੋਂ ਇੱਕ ਤੇ ਵੀ ਗੱਲ ਕਰ ਲਈਏ ਨਾ, ਤੇ ਫਿਰ ਆਪਾਂ ਹੋ ਸਕਦਾ ਬੰਦੇ ਬਣ ਹੀ ਜਾਈਏ, ਹੈ ਨਾ।
ਇਹਦਾ ਮਤਲਬ ਤੁਹਾਨੂੰ ਚੰਗਾ ਲੱਗਿਆ ਸ਼ੋਅ?
ਨਹੀਂ ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ। ਮੇਰਾ ਫਸਟ ਟਾਈਮ ਐਕਸਪੀਰੀਅੰਸ ਸੀ, ਪਰ ਬਹੁਤ ਅੱਛਾ ਲੱਗਿਆ। ਮੈਂ ਕੋਸ਼ਿਸ਼ ਕਰੂੰਗਾ ਕਿ ਅੱਗੇ ਟਾਈਮ ਕੱਢ ਕੇ ਆਪਣੀ ਲਾਈਫ 'ਚੋਂ ਥੋੜ੍ਹਾ ਜਿਹਾ ਇਸ ਦੇਖਿਆ ਜਾਵੇ।
ਸਤਿ ਸ਼੍ਰੀ ਅਕਾਲ ਜੀ। ਸ਼ੋਅ ਸਾਨੂੰ ਬਹੁਤ ਵਧੀਆ ਲੱਗਾ ਜੀ, ਮਾਸਟਰ ਜੀ ਤੋਂ ਵੀ ਜ਼ਿਆਦਾ ਵਧੀਆ ਲੱਗਾ ਔਰ ਅਸੀਂ ਬਹੁਤ ਇੰਜੋਏ ਕੀਤਾ ਔਰ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ। ਅਸੀਂ ਅ, ਜ਼ਰੂਰ ਇਸ ਗੱਲਾਂ 'ਤੇ ਖਰੇ ਉਤਰਾਂਗੇ ਜੀ। Thank you ਜੀ, thank you Rana Ranbir ਜੀ, thank you Rajveer ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਮੇਰਾ ਨਾਮ ਸਰਪ੍ਰੀਤ ਸਿੰਘ ਹੈ। ਸੋ ਬੇਸਿਕਲੀ ਮੈਂ ਰਾਣਾ ਸਾਹਿਬ ਦੀਆਂ ਬਹੁਤ ਸਾਰੀਆਂ ਮੂਵੀਜ਼ ਦੇਖੀਆਂ, ਬਟ ਫਨੀ ਗੱਲ ਇਹ ਹੈ ਕਿ ਮੈਨੂੰ ਪਤਾ ਲੱਗਾ ਕਿ ਇਹਨਾਂ ਦਾ ਰਾਣਾ ਸਾਹਿਬ ਹੈ, ਕੱਲ੍ਹ ਹੀ ਪਤਾ ਲੱਗਾ। ਬਟ ਜੋ ਮੈਨੂੰ ਬਹੁਤ ਚੀਜ਼ ਮੈਨੂੰ ਚੰਗੀ ਲੱਗੀ, ਉਹ ਲੱਗੀ ਵੀ ਇੱਥੇ ਆ ਕੇ ਲਾਈਵ ਆਡੀਅੰਸ ਦੇ ਵਿੱਚ ਜੋ ਥੀਏਟਰੀਕਲ ਡਰਾਮਾ ਹੈ, ਜੋ ਕਿ ਅੱਜ ਕੱਲ੍ਹ ਨਹੀਂ ਚੱਲਦਾ, ਉਹਨਾਂ ਨੂੰ ਹਾਲੇ ਤੱਕ ਕਾਇਮ ਕਰ ਰਹੇ ਨੇ, ਉਹ ਦੇਖਣ ਨੂੰ ਮੈਨੂੰ ਮਿਲਿਆ।
ਜਿਹਨੂੰ ਦੇਖ ਕੇ ਮੇਰਾ ਦਿਲ ਬਹੁਤ ਖੁਸ਼ ਹੋਇਆ।
ਅਸੀਂ ਸਪੈਸ਼ਲੀ, ਸਾਨੂੰ ਕੱਲ ਦੀਦੀ ਨੇ ਕਿਹਾ ਕਿ ਰਾਣਾ ਸਾਹਿਬ ਦਾ ਸ਼ੋਅ ਆ, ਮੋਗੇ ਤੋਂ ਅਸੀਂ ਸਪੈਸ਼ਲੀ ਇੱਥੇ ਜਲੰਧਰ ਆਏ ਆ ਜੀ, ਇੰਨੀ ਦੂਰ ਸਪੈਸ਼ਲ। ਸਿਰਫ ਇੱਕ ਇੱਕ ਤਾਂ ਸਰ ਨੂੰ ਦੇਖਣ ਦੀ ਇੱਕ ਬਹੁਤ ਦਿਲ 'ਚ ਸੀਗਾ ਵੀ ਹਾਂ, ਇੱਕ ਕਲਾਕਾਰ ਨੇ, ਐਡੇ ਕੁ ਵੱਡੇ ਕਲਾਕਾਰ ਨੇ, ਬਹੁਤ ਉਮਦਾ ਕਲਾਕਾਰ ਨੇ, ਉਹਨਾਂ ਨੂੰ ਦੇਖਣ ਦਾ ਚਾਅ ਸੀ ਮਨ 'ਚ। ਸੋ ਉਹ ਚਾਅ ਵੀ ਸਾਡਾ ਪੂਰਾ ਹੋਇਆ। ਉਹਨਾਂ ਦੀ ਕਿਆ ਐਕਟਿੰਗ ਹੈ ਸਰ, ਕਿਆ ਬਾਤਾਂ ਨੇ, ਲਾਜਵਾਬ।
ਬਾਕੀ ਸਾਨੂੰ ਹਾਂਜੀ, ਬਾਕੀ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਉਹਨਾਂ ਦਾ ਕਿਰਦਾਰ ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਜਿਸ ਤਰ੍ਹਾਂ ਅਸੀਂ ਇੱਥੇ ਇੰਨੀ ਸਾਰੀ ਆਡੀਅੰਸ ਦੇਖੀ ਕਿ ਇਹ ਕੋਈ ਛੋਟਾ ਮੋਟਾ ਕੰਮ ਹੈ ਨਹੀਂਗਾ ਵੀ ਆਡੀਅੰਸ ਸੰਭਾਲਣਾ ਤੇ ਆਪਣੇ ਰੋਲ, ਇੱਕ ਕਿਰਦਾਰ ਨੂੰ ਚੰਗੀ ਤਰ੍ਹਾਂ ਨਿਭਾਉਣਾ, ਇੱਕ ਰੋਲਰ ਕੋਸਟਰ ਦੀ ਤਰ੍ਹਾਂ ਕਿਤੇ ਉੱਤੇ ਕਿਤੇ ਥੱਲੇ, ਕਿਤੇ ਉੱਤੇ ਕਿਤੇ, ਇਮੋਸ਼ਨ ਨਾਲ ਚੱਲਦੇ ਗਏ ਤੇ ਸਾਨੂੰ ਖੁਸ਼ ਕੀਤਾ। ਅਸੀਂ ਧੰਨਵਾਦ ਕਰਦੇ ਰੱਬ ਦਾ ਕਿ ਸਾਨੂੰ ਇਹ ਮੌਕਾ ਮਿਲਿਆ ਸ਼ੋਅ ਦੇਖਣ ਦਾ।
ਇੱਕ ਨਾ ਬਹੁਤ ਸ਼ੋਅ ਬਹੁਤ ਸੋਹਣਾ, ਬਹੁਤ ਹੀ ਕਿਆ ਬਾਤ ਕਿ ਜਨਤਾ ਨੂੰ ਸਾਰੀ ਨੂੰ, ਜਿੰਨੀ ਵੀ ਆਡੀਅੰਸ ਸੀਗੀ, ਸਭ ਨੂੰ ਬੰਨ੍ਹ ਕੇ ਰੱਖ ਲਿਆ ਸਰ ਨੇ ਤੇ ਇੱਕ ਡੇਢ ਘੰਟਾ ਜੋ ਵੀ ਸ਼ੋਅ ਚੱਲਿਆ ਸਰ, ਕਿਆ ਬਾਤ ਹੈ ਜੀ, ਨਜ਼ਰ ਨਹੀਂ ਹਟੀ ਸਾਡੀ ਪਲ ਵੀ। ਅਸੀਂ ਸਾ ਸਾਰਾ ਟਾਈਮ ਉਹਨਾਂ ਨੂੰ ਦੇਖਿਆ। ਬਹੁਤ ਹੀ ਵਧੀਆ ਜੀ, ਬਹੁਤ ਵਧੀਆ, ਧੰਨਵਾਦ।
ਇਹ ਸ਼ੋਅ ਵੇਖ ਕੇ ਸਾਨੂੰ ਬਹੁਤ ਵਧੀਆ ਲੱਗਿਆ ਅਤੇ ਇਸ ਵਿੱਚ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਅਤੇ ਮੈਂ ਹੋਪ ਕਰਦੀ ਹਾਂ ਕਿ ਇਹ ਸ਼ੋਅ ਸਕਸੈਸਫੁਲ ਰਹੇ ਅਤੇ ਮੈਨੂੰ ਇਹ ਸ਼ੋਅ ਬਹੁਤ ਵਧੀਆ ਲੱਗਿਆ ਔਰ ਮਤਲਬ ਇਹ ਸਪੀਚਲੈਸ ਸੀ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਇਹਦੇ ਵਿੱਚ ਸਾਨੂੰ ਮਤਲਬ ਪਤਾ ਚੱਲਦਾ ਹੈ ਕਿ ਸਾਨੂੰ ਕਿਵੇਂ ਸਮਾਂ ਸੰਭਾਲਣਾ ਚਾਹੀਦਾ ਹੈ, ਠੀਕ ਹੈ, ਅਤੇ ਮੈਨੂੰ ਬਹੁਤ ਵਧੀਆ ਲੱਗਿਆ। Thank you, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹਾਂਗੀ, ਲਾਸਟ ਟਾਈਮ ਵੀ ਮੈਂ Rana Ranbir ਜੀ ਦਾ ਮਾਸਟਰ ਜੀ ਦੇਖਿਆ ਸੀ ਤੇ ਮੈਨੂੰ ਬਹੁਤ ਇੰਤਜ਼ਾਰ ਸੀ ਕਿ ਫਿਰ ਕੋਈ ਨਵਾਂ ਮਾਸਟਰਪੀਸ ਦੇਖਣ ਵਾਸਤੇ ਆਵੇ, ਤੇ ਅੱਜ ਬੰਦੇ ਬਣੋ ਬੰਦੇ ਦੇਖਿਆ, ਜੋ ਕਿ ਆਧਾਰਿਤ ਸੀਗਾ ਜੀਵਨ ਦੀ ਸੱਚਾਈਆਂ ਤੇ, ਔਰ ਉਹ ਸੱਚਾਈਆਂ ਵਿੱਚ ਦੱਸਿਆ ਗਿਆ ਸੀਗਾ ਕਿ ਕਿਸ ਤਰ੍ਹਾਂ ਅ, ਇਨਸਾਨ ਜਿਹੜਾ ਉਹਦੇ ਵਿੱਚ ਇੱਕ ਈਗੋ ਹੈ, ਹੰਕਾਰਿਆ ਹੋਇਆ ਹੈ। ਤਾਂ ਮੈਨੂੰ ਲੱਗਦਾ ਜਿਹੜਾ ਹੰਕਾਰ ਉਹਨੂੰ ਖਤਮ ਕਰਨ ਦੀ ਬਹੁਤ ਜ਼ਰੂਰਤ ਹੈ। ਦੂਸਰੀ ਗੱਲ, ਉਹਨਾਂ ਨੇ ਬਹੁਤ ਖੂਬਸੂਰਤ ਜ- ਇੱਕ ਇਹ ਵੀ ਚੀਜ਼ ਬਿਆਨ ਕੀਤੀ ਕਿ ਜਿਹੜੀ ਧੀ ਹੈ ਉਹ ਇੱਕ ਗਾਲ ਨਹੀਂ ਹੈ। ਤੇ ਅਕਸਰ ਜਿੱਦਾਂ ਕਿ ਮੈਂ ਵੂਮਨ ਸਟੱਡੀਜ਼ ਪੜ੍ਹਿਆ, ਉਹ 'ਚ ਵੀ ਇਹੀ ਦੱਸਿਆ ਜਾਂਦਾ ਹੈ, ਕੁੜੀਆਂ ਦੇ ਨਾਮ ਅਕਸਰ ਹੁੰਦੇ ਕੋਮਲ, ਜੋ ਕਿ ਧਰਤੀ ਨਾਲ ਲੱਗੀ ਹੋਈ ਚੀਜ਼ ਹੈ, ਤੇ ਮੁੰਡਿਆਂ ਦਾ ਨਾਮ ਰੱਖਿਆ ਜਾਂਦਾ ਆਕਾਸ਼। ਸੁਸਾਇਟੀ ਨੇ ਸ਼ੁਰੂ ਤੋਂ ਹੀ ਦਿਖਾਇਆ ਕਿ ਮੁੰਡੇ ਉੱਪਰ ਨੇ ਤੇ ਕੁੜੀਆਂ ਨੀਚੇ ਨੇ। ਇਸ ਚੀਜ਼ ਨੂੰ ਖਤਮ ਕਰਨ ਦੀ ਜ਼ਰੂਰਤ ਹੈ। ਉਸ ਤੋਂ ਬਾਅਦ ਬਿਲਕੁਲ ਫੇਸਬੁੱਕ, ਸੋਸ਼ਲ ਮੀਡੀਆ ਦੀ ਗੱਲ ਕੀਤੀ ਜਾਏ, ਅੱਜ ਵੀ ਦਿਲ ਬੜਾ ਦੁਖਦਾ ਹੈ ਜਦੋਂ ਆਪਣਿਆਂ ਕੋਲੋਂ ਫਾਰਵਰਡਡ ਮੈਸੇਜ ਆਉਂਦੇ ਨੇ ਤਿਉਹਾਰਾਂ ਤੇ। ਤੇ ਉਹ ਟਾਈਮ ਸੀ, ਸਮੇਂ ਸੀ ਜਦੋਂ ਲੈਟਰ ਲਿਖੇ ਜਾਂਦੇ ਸੀ ਤੇ ਉਹਨਾਂ 'ਚ ਇਮੋਸ਼ਨਸ ਹੁੰਦੇ ਸੀ। ਕਹਿਣ ਦਾ ਭਾਵ ਇਹ ਹੈ ਕਿ ਅ, ਜ਼ਿੰਦਗੀ ਦੇ ਵਿੱਚ ਸਾਨੂੰ ਲੱਗਦਾ ਅਸੀਂ ਬੰਦੇ ਬਣ ਚੁੱਕੇ ਹਾਂ, ਬਟ ਬਹੁਤ ਕੁਝ ਸਿੱਖਣ ਲਈ ਹੈ, ਖਤਮ ਨਹੀਂ ਹੋਇਆ।
ਮੈਂ ਮਾਸਟਰ ਜੀ ਤੇ ਬੰਦੇ ਬਣੋ ਬੰਦੇ 'ਚ ਕਿੰਨਾ ਕੁ ਫਰਕ ਲੱਗਿਆ ਤੁਸੀਂ, ਕਿਉਂਕਿ ਉਹ ਪਹਿਲਾ ਨਾਟਕ ਵੀ ਉਹ ਦੇਖਿਆ ਸੀਗਾ?
ਤੇ ਬਿਲਕੁਲ, ਤੁਸੀਂ ਦੇਖ ਸਕਦੇ ਹੋ। ਹਾਂ, ਦੇਖੋ ਮੇਰੀ ਡਾਇਰੀ, ਇਹ ਮੈਂ ਮਾਸਟਰ ਜੀ ਬਣੋ ਅ, ਜੀ ਸੀਗਾ ਜਿਹੜਾ ਮਾਸਟਰ ਜੀ, ਉਦੋਂ ਸਰ ਕੋਲੋਂ ਲਿਖਵਾਇਆ ਸੀ, ਤੇ ਅੱਜ ਮੈਂ ਇਹ ਡਾਇਰੀ ਲਗਾਈ ਹੈ। ਮੈਨੂੰ ਉਹਨਾਂ ਦਾ ਹਰ ਸ਼ੋਅ ਬਹੁਤ ਵਧੀਆ ਲੱਗਦਾ ਹੈ। ਤੇ ਅੱਜ ਬੰਦੇ ਬਣੋ ਬੰਦੇ, ਉਹ ਜਿਹੜਾ ਸੀਗਾ ਉਹ ਇੱਕ ਅਲੱਗ ਪਹਿਲੂ ਸੀ, ਜੀਵਨ ਦੀਆਂ ਸੱਚਾਈਆਂ ਉਹਦੇ ਵਿੱਚ ਸੀ, ਔਰ ਬਹੁਤ ਪਿਆਰ ਨਾਲ ਲੋਕਾਂ ਦੇ ਮੂੰਹ ਤੇ ਥੱਪੜ ਵੱਜੇ ਸੀ, ਕਿਉਂਕਿ ਸਮਝਣ ਦੀ ਜ਼ਰੂਰਤ ਹੈ।
ਅੱਜ ਵੀ ਬਹੁਤ ਪਿਆਰਾ ਨਾਟਕ ਦਿਖਾਇਆ ਗਿਆ ਕਿ ਬੰਦੇ ਬਣਨ ਦੀ ਜ਼ਰੂਰਤ ਹੈ। ਅਸੀਂ ਹੱਸ ਵੀ ਰਹੇ ਸੀ, ਬਟ ਉਸ ਹਾਸਿਆਂ ਦੇ ਵਿੱਚ ਇਨਸਾਨ ਦੇ ਮੂੰਹ ਤੇ ਇੱਕ ਤਮਾਚਾ ਸੀ ਕਿ ਸਾਨੂੰ ਬਹੁਤ ਚੀਜ਼ਾਂ ਸਿੱਖਣ ਦੀ ਜ਼ਰੂਰਤ ਵੀ ਹੈ। ਅਕਸਰ ਜਦੋਂ ਸਾਡੇ ਆਪਣੇ ਕੋਲ ਹੁੰਦੇ ਆ ਨਾ, ਅਸੀਂ ਉਹਨਾਂ ਨੂੰ ਸਮੇਂ ਨਹੀਂ ਦਿੰਦੇ, ਬਹੁਤ ਬਿਜ਼ੀ ਹੁੰਦੇ ਆ, ਪਰ ਜਦੋਂ ਚਲੇ ਜਾਂਦੇ ਆ ਫਿਰ ਅਸੀਂ ਰੋਂਦੇ ਆ। ਪਰ ਕਹਿੰਦੇ ਆ ਨਾ, ਜਦੋਂ ਸਮਾਂ ਨਿਕਲ ਜਾਂਦਾ ਉਹਦਾ ਕੋਈ ਰੀਪਲੇ ਨਹੀਂ ਹੁੰਦਾ, ਤੇ ਲਾਈਫ ਉਨੀ ਕੁ ਪੇਸ ਤੇ ਚੱਲਣੀ ਚਾਹੀਦੀ ਹੈ ਕਿ ਤੁਸੀਂ ਉਹਨੂੰ ਸੰਭਾਲ ਸਕੋ, ਕਿਉਂਕਿ ਰੀਪਲੇ ਤੇ ਰੀਟੇਕ ਕਦੀ ਨਹੀਂ ਹੁੰਦਾ। ਸੋ ਮੈਂ ਤਾਂ ਬੜੇ ਪਰਲਸ ਆਫ ਵਿਜ਼ਡਮ ਲੈ ਕੇ ਜਾ ਰਹੀ ਹਾਂ, ਅਨਮੋਲ ਖਜ਼ਾਨਾ। ਮੈਂ ਖੁਦ ਵੀ ਬਹੁਤ ਕੁਝ ਸਿੱਖਿਆ ਔਰ ਆਉਣ ਵਾਲੇ ਜਨਰੇਸ਼ਨਸ, ਜਿਹੜੇ ਮੇਰੇ ਬੱਚੇ ਨੇ ਅੱਗੇ, ਉਹਨਾਂ ਨੂੰ ਵੀ ਦੱਸਾਂਗੀ। ਤੇ ਮੈਂ ਇੱਕ ਅਧਿਆਪਕ ਹਾਂ ਤੇ ਬੱਚਿਆਂ ਨੂੰ ਜੀਵਨ ਦੀ ਸੱਚਾਈ ਮੈਂ ਜ਼ਰੂਰ ਬਿਆਨ ਕਰਾਂਗੀ ਤੇ ਸਮਝਾਂਗੇ ਜੇ ਉਹ ਥੋੜਾ ਜਿਹਾ ਵੀ ਸਿੱਖ ਲੈਣ ਤਾਂ ਮੈਂ ਉਹਦੇ ਵਿੱਚ ਸਫਲ ਹਾਂ। ਉਮੀਦ ਰਹੇਗੀ ਫਿਰ ਅਗਲੇ ਸਾਲ ਮਾਸਟਰ ਜੀ ਤੋਂ ਬਾਅਦ, ਬੰਦੇ ਬਣੋ ਬੰਦੇ ਤੋਂ ਬਾਅਦ ਹੁਣ ਨਵਾਂ ਕਿਹੜਾ ਰੂਪ ਸਰ ਲੈ ਕੇ ਆਉਂਦੇ ਨੇ। ਮੈਂ ਸ਼ੁਕਰਗੁਜ਼ਾਰ ਹਾਂ ਰਾਣਾ ਰਣਵੀਰ ਜੀ ਦੀ, ਮੈਂ ਸ਼ੁਕਰਗੁਜ਼ਾਰ ਹਾਂ ਜਿਹੜੇ ਆਰਗੇਨਾਈਜ਼ਰਸ ਹੈ ਉਹਨਾਂ ਦੀ, ਮੈਂ ਸ਼ੁਕਰਗੁਜ਼ਾਰ ਹਾਂ ਉਸ ਕੁਦਰਤ ਦੀ, ਉਸ ਰੱਬ ਦੀ, ਉਸ ਵਾਹਿਗੁਰੂ ਦੀ, ਜਿਨੇ ਇਹੋ ਜਿਹੀ ਦੁਨੀਆ ਦੇ ਵਿੱਚ ਇਹੋ ਜਿਹੇ ਖਾਸ ਹੀਰੇ ਵੀ ਰੱਖੇ ਹੋਏ ਨੇ। ਧੰਨਵਾਦ, ਅਗਲੇ ਉਮੀਦ ਦੇ ਵਿੱਚ ਰਹਾਂਗੇ। Thank.